ਪਹਿਲੇ ਨਾਂ ਹੈਗਾ, ਪੱਚੀ ਹਜ਼ਾਰ ਰੁਪਏ ਡਿਸਕਾਊਂਟ ਹੋ ਜੂ ਪੰਜਾਬ ਨੰਬਰ ਦੇ ਵਿੱਚ।
ਹਾਂਜੀ ਵੀਰੇ।
ਬਾਰਾਂ ਮਾਡਲ ਆ, ਪਾਵਰ ਸਟੀਅਰਿੰਗ ਆ, ਤੇਰਾਂ ਸੌ ਘੰਟੇ ਚੱਲਿਆ।
ਹਾਂਜੀ, ਨਗਦ ਕੈਸ਼ ਆ, ਪਹਿਲੇ ਨਾਮ ਆ।
ਠੀਕ ਹੈ, ਨਗਦ ਕੈਸ਼ ਆ, ਪਹਿਲੇ ਨਾਮ ਆ, ਤੇਰਾਂ ਸੌ ਘੰਟਾ ਚੱਲਿਆ।
ਵੇਟ ਵੂਟ ਸਾਰਾ ਕੁਝ ਲੋਹੇ ਦੇ ਲੱਗੇ ਆ, ਡੈਕ ਵਗੈਰਾ ਅਸੈਸਰੀ ਸਾਰਾ ਕੁਝ ਲੱਗਾ ਹੋਇਆ ਵੀਰੇ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਜੀ ਮੋਗਾ ਟਰੈਕਟਰ ਮੰਡੀ ਤੇ ਤੇ ਵੀਰ ਨਿੱਕੇ ਕੋਲ ਆਏ ਆ, ਜਿਹਦੇ ਕੋਲ ਜ਼ਿਆਦਾਤਰ ਜਿਵੇਂ ਕਹੀਏ ਫੋੜ ਹੀ ਪਾਈ ਜਾਂਦਾ। ਹੋਰ ਨਿੱਕੇ ਕਿਵੇਂ ਆ?
ਵਧੀਆ ਵੀਰੇ, ਕੀ ਹਾਲ ਆ?
ਕਹਿੰਦੇ ਵੱਧ ਮੁੰਡਾ ਫੋੜਾਂ ਦਾ ਸ਼ੌਂਕੀ ਆ ਤੇ ਫੋੜ ਵੱਧ ਰੱਖਦਾ ਹਨਾ।
ਹਾਂਜੀ ਵੀਰੇ।
ਹੁਣ ਜਿਵੇਂ ਕਹਦੀ ਆਹ ਫੋੜ ਖੜਾ ਨਿੱਕੇ, ਕਿੰਨਾ ਮਾਡਲ ਆ ਟਰੈਕਟਰ ਇਹ?
ਹਾਂਜੀ ਬਾਈ, ਇਹ ਨੱਬੇ ਮਾਡਲ ਆ ਵੀਰੇ,
ਅੱਛਾ, ਨੱਬੇ ਮਾਡਲ ਆ। ਨੰਬਰ ਨੰਬਰ ਇਹਦਾ ਨੰਬਰ ਪੰਜਾਬ ਆ, ਨੱਬੇ ਮਾਡਲ ਆ ਤੇ ਫੁੱਲ ਮੋਡੀਫਾਈ ਆ।
ਪੰਜਾਬ ਦਾ ਵੀਰੇ।
ਚਾਰ ਟਾਇਰ ਆ ਜਿਹੜੇ ਚਾਰ ਹੀ ਨਵੇਂ ਆ।
ਚਾਰੇ ਬਿਲਕੁਲ ਨਵੇਂ ਆ ਵੀਰੇ, ਟੂਕੇ ਦਾ ਪੇਂਟ ਆ।
ਠੀਕ ਹੈ, ਤੇ ਜਿਹੜੇ ਆ ਵੇਟ ਆ ਇਹ ਦੂਜੇ ਆ ਪਲਾਸਟਿਕ ਵਾਲੇ।
ਇਹ ਪਲਾਸਟਿਕ ਦੇ ਆ ਬਾਈ ਜੀ।
ਠੀਕ ਹੈ, ਵੇਟ ਪਲਾਸਟਿਕ ਦੇ ਆ ਤੇ ਇੰਜਨ ਉਂਜਣ ਦਾ ਕਿਵੇਂ ਟਰੈਕਟਰ
ਹਾਂਜੀ ਵੀਰੇ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਵਾਹ ਕੇ ਚੈੱਕ ਕਰਕੇ ਲਿਜਾ ਸਕਦਾ।
ਬਾਹ ਕੇ ਆਪਦੀ ਤਸੱਲੀ ਜਿਵੇਂ ਮਰਜ਼ੀ ਕਰ ਲੇ।
ਹਾਂਜੀ ਹਾਂਜੀ, ਜਿਵੇਂ ਮਰਜ਼ੀ, ਕੋਈ ਚੱਕਰ ਨਹੀਂ ਵੀਰੇ ਯਾਰ।
ਠੀਕ ਹੈ, ਇੰਜਨ ਦੇ ਗੇਅਰ ਦੀ ਪੂਰੀ ਫੁੱਲ ਤਸੱਲੀ ਆ, ਟਾਇਰ ਜਮਾ ਨਵੇਂ ਲੱਗੇ ਹੋਏ ਆ ਤੇ ਰੰਗ ਰੁੰਗਾ ਕਿਹੜਾ ਕਰਿਆ ਵਾ ਟਰੈਕਟਰ ਅੱਛਾ ਠੀਕ ਹੈ, ਟੂ ਕੇ ਦਾ ਪੇਂਟ ਆ ਤੇ ਪੰਜ ਸਾਲ ਦੀ ਵੀਰ ਕਹਿੰਦਾ ਪੇਂਟ ਦੀ ਗਾਰੰਟੀ ਆ।
ਹਾਂਜੀ ਬਾਈ, ਫੁੱਲ ਤਸੱਲੀ ਆ। ਟੂਕੇ ਦਾ ਪੇਂਟ ਆ, ਪੰਜ ਸਾਲ ਦੀ ਪੇਂਟ ਦੀ ਗਾਰੰਟੀ ਆ ਆਪਣੀ। ਹਾਂਜੀ ਵੀਰੇ,
ਤੇ ਹੁਣ ਜਿਵੇਂ ਇੱਧਰ ਨੂੰ ਚੱਲ ਪਏ, ਛਤਰੀ ਸੁਤਰੀ ਨਵੀਂ ਆ ਤੇ ਐਕਸੈਸਰੀ ਸਾਰੀ ਲੱਗੀ ਪਈ ਆ ਟਰੈਕਟਰ ਦੇ।
ਸਾਰੀ ਬਿਲਕੁਲ ਨਵੀਂ ਆ ਵੀਰੇ ਤੇ ਸਾਰੀ ਲੱਗੀ ਹੈ ਤੋਂ ਜੱਟ ਜਾ ਕੇ ਜਾ ਕੇ ਸਰਵਿਸ ਵੀ ਨਹੀਂ ਕਰਵਾਉਣੀ ਪੈਂਦੀ ਹਾਲੇ ਨੂੰ।
ਠੀਕ ਹੈ, ਠੀਕ ਹੈ, ਉਹ ਗਰੀਬ ਆ ਜਮਾ।
ਹਾਂਜੀ, ਉਹ ਵੀ ਕਰੀ ਵੀ ਹੋਈ ਆ।
ਜਿਵੇਂ ਕਹਿ ਦਈਏ ਜਿਹੜੀ ਚੀਜ਼ ਹੈਗੀ ਆ ਲਗਭਗ ਨਵੀਆਂ ਚੀਜ਼ਾਂ ਵਰਤ ਕੇ ਟਰੈਕਟਰ ਦੇ ਵਿੱਚ।
ਹਾਂ,
ਪੀਬੀ ਨੰਬਰ 'ਚ ਆ ਤੇ ਡਿਮਾਂਡ ਹੈਗੀ ਆ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ। ਤੇ ਕਿੰਨੇ ਕੁ ਦਾ ਬਣ ਜੂ ਇਹ ਟਰੈਕਟਰ ਜਦੋਂ ਬੰਦਾ ਆਈ ਗਿਆ?
ਇਹ ਦੇ ਦਾਂਗੇ ਆਪਾਂ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਦੇ ਲਈ ਇੱਕ ਲੱਖ ਪਚਾਸੀ ਹਜ਼ਾਰ ਦਾ, ਨਹੀਂ ਇੱਕ ਲੱਖ ਨੱਬੇ ਹਜ਼ਾਰ ਦਾ,
ਹਾਂ, ਨਹੀਂ ਇੱਕ ਨੱਬੇ ਦਾ ਜਿਹੜਾ ਸ਼ੇਅਰ ਕਰਕੇ ਪਚਾਸੀ ਦਾ।
ਉਹਨੂੰ ਪਚਾਸੀ ਦਾ ਵੀਰੇ।
ਠੀਕ ਹੈ, ਉਹਨੂੰ ਦਸ ਹਜ਼ਾਰ ਰੁਪਿਆ ਰੇਟ।
ਸਕਰੀਨਸ਼ਾਟ ਨਾਲ ਲੈ ਕੇ ਆਵੇ ਬੰਦਾ।
ਠੀਕ ਹੈ, ਸਕਰੀਨਸ਼ਾਟ ਨਾਲ ਲੈ ਕੇ ਆ ਜਾਓ।
ਹਾਂਜੀ ਵੀਰੇ।
ਜਿਵੇਂ ਕੋਈ ਬੰਦਾ ਜਿਵੇਂ ਕਹੀਏ ਫੋੜ ਭਾਲੀ ਜਾਂਦਾ, ਤਿਆਰ ਕਰਿਆ ਵਾ ਜਾਂ ਕਰਾਉਣਾ, ਫੇਰ ਹੀ ਬੰਦੇ ਦੀ ਪੁਰਾਣੀ ਦੀ ਇੱਛਾ ਹੁੰਦੀ ਆ ਤਾਂ ਲੈ ਜੇ ਹਨਾ।
ਹਾਂ ਹਾਂਜੀ ਵੀਰੇ, ਉਹ ਵੀ ਹਾਂਜੀ ਵੀਰੇ, ਉਹ ਵੀ ਲਿਜਾ ਸਕਦਾ, ਜੇ ਕਰਵਾਉਣਾ ਮੋਡੀਫਾਈ ਉਹ ਵੀ ਕਰ ਦਈਦਾ ਆਪਾਂ।
ਤੇ ਜਮਾ ਜਿਵੇਂ ਕਹੀਏ ਨਵੀਂ ਹੈ, ਮੋਡੀਫਾਈ ਵੀ ਕਰ ਦਿੰਨੇ ਆ।
ਹਾਂਜੀ ਵੀਰੇ।
ਲੈ ਵੀ ਮਿੱਤਰੋ, ਮੋਡੀਫਾਈ ਵੀ ਹੋ ਜਾਊਗਾ। ਟਰੈਕਟਰ ਦੇਖੋ ਪੂਰਾ ਚੰਗਾ ਪਿਆ। ਤੇ ਆ ਸੋਨਾਲੀਕਾ ਵੀ ਆਪਣੀ ਆ।
ਹਾਂਜੀ ਵੀਰੇ, ਉਹ ਵੀ ਆਪਣਾ।
ਅੱਛਾ, ਇਹ ਆ ਗਿਆ ਡੀ I ਸੱਠ ਆਰ ਐਕਸ। ਇਹ ਕਿੰਨਾ ਮਾਡਲ ਆ ਨਿੱਕੇ?
ਇਹ ਦੋ ਹਜ਼ਾਰ ਤੇਰਾਂ ਮਾਡਲ ਆ।
ਠੀਕ ਆ, ਤੇਰਾਂ ਮਾਡਲ ਆ ਤੇ ਮੈਟ ਮੂਟ ਜਿਵੇਂ ਕਹੀਏ ਪੂਰੇ ਵਿਛੇ ਪਿਆ ਟਰੈਕਟਰ ਦੇ।
ਇਹ ਵੀ ਕੰਡੀਸ਼ਨ ਬਿਲਕੁਲ ਸਾਫ਼ ਆ ਵੀਰੇ, ਪੂਰਾ ਫੁੱਲ ਸਾਫ਼ ਆ ਵੀਰੇ, ਫਸਟ ਓਨਰ ਆ।
ਲੋਹ ਸੂ ਤੇ ਰੰਗ ਰੁੰਗ ਪੂਰਾ ਚੰਗਾ ਪਿਆ ਹਨਾ। ਠੀਕ ਹੈ, ਤੇ ਟਾਇਰ ਟੂਰ ਵੀ ਚੰਗੇ ਪਏ। ਟਾਇਰ ਇਹਦੇ ਕਿਹੜੇ ਹੈਗੇ?
ਇਹ ਗੁੱਡੀਅਰ ਕੰਪਨੀ ਦੇ ਟਾਇਰ ਆ ਵੀਰੇ, ਸੋਲਾਂ ਦੇ ਟਾਇਰਾਂ ਦੇ ਵਿੱਚ ਆ, ਪਾਵਰ ਸਟੀਅਰਿੰਗ ਦੇ ਵਿੱਚ ਆ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ, ਡਬਲ ਡਿਸਟ੍ਰੀਬਿਊਟਰ ਆ ਵੀਰੇ।
ਗੁੱਡੀਅਰ ਦੇ। ਠੀਕ ਹੈ, ਠੀਕ ਹੈ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ। ਤੇ ਇਹਦੀ ਡਿਮਾਂਡ ਕਿੰਨੀ ਆ?
ਡਿਮਾਂਡ ਚਾਰ ਲੱਖ ਪੰਦਰਾਂ ਹਜ਼ਾਰ ਰੁਪਈਆ,
ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਿਆ ਇਹ ਮਿੱਤਰੋ ਸੋਨਾਲੀਕਾ ਟਰੈਕਟਰ ਦੀ ਡਿਮਾਂਡ ਹੈ। ਤੇ ਹੁਣ ਬਣ ਕਿੰਨੇ ਕੁ ਦਾ ਜਾਊ ਇਹ? ਜਿਵੇਂ ਕਿ
ਇਹ ਦੇ ਦਾਂਗੇ ਆਪਾਂ ਤਿੰਨ ਲੱਖ ਤੇ ਨੱਬੇ ਹਜ਼ਾਰ।
ਤਿੰਨ ਲੱਖ ਤੇ ਨੱਬੇ ਹਜ਼ਾਰ ਦਾ, ਪੱਚੀ ਹਜ਼ਾਰ ਰੁਪਿਆ ਡਿਸਕਾਊਂਟ ਆ ਟਰੈਕਟਰ ਦੇ ਵਿੱਚ।
ਹਾਂਜੀ ਵੀਰੇ। ਹਾਂਜੀ ਵੀਰੇ।
ਨਿੱਕੇ ਬਾਈ ਤੋਂ ਲੈ ਲਾਂਗੇ ਆਪਾਂ। ਪਿੰਡ ਹੈ, ਜ਼ਿਲ੍ਹਾ ਹੈਗਾ ਮੋਗਾ ਹਨਾ। ਉਦੋਂ ਬਾਅਦ ਦੇ ਵਿੱਚ ਇਹਨਾਂ ਤੋਂ ਤਾਂ ਸਾਹ ਸਵਰਾਜ ਆ।
ਹਾਂਜੀ, ਆਹ ਸਵਰਾਜ ਆਪਣਾ
ਠੀਕ ਹੈ, ਇਹ ਸਵਰਾਜ ਆ ਗਿਆ ਤੇ ਮਾਡਲ ਹੈਗਾ ਗਾ ਬਾਰਾਂ ਤੇ ਪਾਵਰ ਸਟੀਅਰਿੰਗ ਆ ਇਹ।
ਬਾਰਾਂ ਮਾਡਲ ਆ, ਪੰਜਾਬ ਦਾ ਨੰਬਰ ਆ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ, ਹਾਂ,
ਠੀਕ ਹੈ, ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ, ਗੁੱਡੀਅਰ ਦੇ ਟਾਇਰ ਲੱਗਿਆ ਤੇ ਇਹ ਹੈਗਾ ਜੀ ਚੌਦਾਂ ਦੇ ਟਾਇਰਾਂ ਦੇ ਵਿੱਚ ਆ।
ਚੌਦਾਂ ਦੇ ਟਾਇਰਾਂ ਦੇ ਵਿੱਚ ਆ ਵੀਰੇ, ਪੰਜਾਬ ਨੰਬਰ ਆ, ਫਸਟ ਓਨਰ ਹੀ ਇਹ, ਨਗਦ ਕੈਸ਼ ਆ,
ਠੀਕ ਹੈ, ਨਗਦ ਕੈਸ਼ ਆ ਤੇ ਪਹਿਲੇ ਨਹੀਂ ਆ।
ਪਹਿਲੇ ਨਾਮ ਹੀ ਆ ਵੀਰੇ।
ਲੈ ਵੀ ਮਿੱਤਰੋ, ਪਹਿਲੇ ਨਾਮ ਆ, ਪੀਬੀ ਛਿਆਲੀ ਤਰਨ ਤਾਰਨ ਦਾ ਨੰਬਰ ਆ ਤੇ ਚਾਰ ਲੱਖ ਤੇ ਪੱਚੀ ਹਜ਼ਾਰ ਰੁਪਿਆ ਡਿਮਾਂਡ ਆ।
ਹਾਂ ਵੀਰੇ, ਤੂੰ ਦੱਸ ਯਾਰ, ਜਿੰਨੇ ਦਾ ਕਹੇਂਗੇ ਆਪਾਂ ਦੇ ਦਾਂਗੇ।
ਤੇ ਇਹ ਜਿਵੇਂ ਦੇਣ ਲੈਣ ਵਾਲੀ ਸਿੱਧੀ ਗੱਲ ਆ। ਚਾਰ ਪੱਚੀ ਦਾ ਹੁਣ ਹੋ ਗਈ ਡਿਮਾਂਡ ਨਿੱਕਿਆ ਤੇਰੀ ਹਨਾ। ਦੋ ਹਜ਼ਾਰ ਬਾਰਾਂ ਮਾਡਲ ਆ, ਤੇ ਟਾਇਰ ਜਿਵੇਂ ਕਹੀਏ ਕਿਸਾਨ ਵੀਰ ਦੇ ਦਾ ਟਾਇਰ ਵੀ ਨੇੜਿਓਂ ਦਿਖਾ ਦਿੰਦੇ ਆ। ਚਾਰ ਪੱਚੀ ਡਿਮਾਂਡ ਆ।
ਟਾਇਰ ਪੈਂਹਠ ਤੋਂ ਸੱਤਰ ਪਰਸੈਂਟ ਟਾਇਰ ਹੈਗੇ ਆ ਵੀਰੇ।
ਤੇ ਹੁਣ ਜਿਵੇਂ ਕਹੀਏ ਨਿੱਕੇ, ਫਿਰ ਇਹ ਚੋਂ ਪੱਚੀ ਦਾ ਤੂੰ ਝਾਕੀ ਦੇ ਯਾਰ ਹੈ।
ਚਾਰ ਲੱਖ ਦਾ ਹੀ ਦੇ ਦਾਂਗੇ ਯਾਰ ਆਪਾਂ।
ਲੈ ਵੀ ਪੂਰੇ ਚਾਰ ਲੱਖ ਦਾ ਟਰੈਕਟਰ ਮਿਲ ਜੂ ਮਿੱਤਰੋ। ਆਹ ਅੱਠ ਸੌ ਪਚਵੰਜਾ ਪਹਿਲੇ ਨਾਂ ਹੈਗਾ, ਪੱਚੀ ਹਜ਼ਾਰ ਰੁਪਏ ਡਿਸਕਾਊਂਟ ਹੋ ਜੂ, ਪੰਜਾਬ ਨੰਬਰ ਦੇ ਵਿੱਚ, ਬਾਰਾਂ ਮਾਡਲ ਆ, ਪਾਵਰ ਸਟੀਅਰਿੰਗ ਆ।
ਹਾਂਜੀ ਵੀਰੇ,
ਠੀਕ ਹੈ।
ਪਾਵਰ ਸਟੀਅਰਿੰਗ ਆ।
ਤੇ ਉਦੋਂ ਅੱਗੇ ਆ ਵੀ ਹੁਣ ਮਾੜਾ ਜਿਹਾ ਬੋਲ ਹੀ ਦਈਏ ਯਾਰ, ਬਾਈ ਦੇ ਨਾਲ ਖੜਾ, ਸਤਾਨਵੇਂ ਮਾਡਲ ਆ, ਡੇਢ ਲੱਖ ਡਿਮਾਂਡ ਆ। ਤੇ ਇਹਦੇ ਹੈਗਾ ਜੀ ਪੰਪ ਪੰਦਰਾਂ ਹਨਾ, ਅਠਾਨਵੇਂ ਚ ਬਾਹਰ ਹੋਈ ਜੀ, ਪੰਪ ਪੰਦਰਾਂ। ਉਹ ਕੰਪਨੀ ਆਹ ਮਗਰੋਂ ਵਿਕਣ ਲੱਗਿਆ, ਜਿਵੇਂ ਕਿ ਉਹਦਾ ਪਿਓ ਆ ਇਹ।
ਹਾਂਜੀ ਵੀਰੇ, ਇਹ ਪਹਿਲੀਆਂ ਚ ਆਇਆ ਸੀਗਾ ਜੀ।
ਪਹਿਲੀਆਂ ਦੇ ਵਿੱਚ ਇਹਨਾਂ ਨੇ ਨਾਮ ਬਣਾਤੇ ਪੂਰੇ ਹਨਾ।
ਹਾਂਜੀ,
ਇਹ ਕੰਪਨੀ ਨੂੰ ਦੇ ਜਿਵੇਂ ਕਰੀਏ ਜੜਾਂ ਲਾਉਣ ਵਾਲਾ ਸਵਰਾਜ ਕੰਪਨੀਆਂ ਦੀਆਂ ਆਹ ਟਰੈਕਟਰ ਹੀ ਆ ਮਿੱਤਰੋ। ਤੇ ਅੱਗੇ ਆ ਗਿਆ ਮੈਸੀ ਪਚਾਨਵੇਂ ਸੌ ਨਾ ਆਪਣਾ।
ਪਚਾਨਵੇਂ ਸੌ ਉੱਨੀ ਮਾਡਲ ਆ ਵੀਰੇ, ਨਾਲ ਦੇ ਟਾਇਰ ਵਗੈਰਾ, ਤੇਰਾਂ ਸਾਢੇ ਤੇਰਾਂ ਸੌ ਘੰਟਾ ਚੱਲਿਆ ਵਾ ਟਰੈਕਟਰ ਹਜੇ।
ਹਾਂ ਠੀਕ ਹੈ, ਤੇਰਾਂ ਤੋਂ ਸਾਢੇ ਤੇਰਾਂ ਸੌ ਘੰਟੇ ਚੱਲਿਆ।
ਹਾਂਜੀ, ਨਗਦ ਕੈਸ਼ ਆ, ਪਹਿਲੇ ਨਾਮ ਆ।
ਠੀਕ ਹੈ, ਨਗਦ ਕੈਸ਼ ਆ, ਪਹਿਲੇ ਨਾਮ ਆ, ਤੇਰਾਂ ਸੌ ਘੰਟਾ ਚੱਲਿਆ।
ਵੇਟ ਵੂਟ ਸਾਰਾ ਕੁਝ ਲੋਹੇ ਦੇ ਲੱਗੇ ਆ, ਡੈਕ ਵਗੈਰਾ ਅਸੈਸਰੀ ਸਾਰਾ ਕੁਝ ਲੱਗਾ ਹੋਇਆ ਵੀਰੇ।
ਤੇ ਨੰਬਰ ਇੰਜਣ ਗੇਅਰ ਦਾ ਕਿਵੇਂ ਆ?
ਪੰਜਾਬ ਵੀਰੇ, ਫੁੱਲ ਗਾਰੰਟੀ ਆ, ਵਾਹ ਕੇ ਲੈ ਜਾਓ। ਮੇਰੇ ਆਪਦੇ ਖੁਦ ਰਿਸ਼ਤੇਦਾਰਾਂ ਦਾ ਨਵਾਂ ਕਢਵਾਇਆ ਸੀਗਾ।
ਅੱਛਾ, ਜਿਵੇਂ ਕਹੀਏ ਤਾਂ ਫਿਰ ਘਰ ਦਾ ਟਰੈਕਟਰ ਹੀ ਆ ਗਿਆ ਹਨਾ।
ਹਾਂਜੀ ਵੀਰੇ, ਘਰ ਦਾ ਟਰੈਕਟਰ ਹੀ ਆ, ਉਹਨਾਂ ਦੇ ਨਾਮ ਆ।
ਉੱਨੀ ਮਾਡਲ ਆ, ਪੰਜ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਮਿੱਤਰੋ ਇਹ ਟਰੈਕਟਰ ਦੀ ਡਿਮਾਂਡ ਆ। ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ, ਟਾਇਰ ਟੂਰ ਚੈੱਕ ਕਰੋ ਬੱਲੇ ਦਾ ਮਿੱਤਰੋ, ਸਾਰਾ ਕੁਝ ਨਾਲ ਦਾ, ਵੇਟ ਲੱਗੇ ਪਿਆ ਹਨਾ, ਤਾਂ ਲੋਹੇ ਵਾਲੇ ਵੇਟ ਨਾਲ ਹੀ ਆ।
ਵੇਟ ਲੋਹੇ ਵਾਲੇ ਹਜੇ ਤੱਕ ਹੀ ਨਾਲ ਆ ਸਾਰਾ ਕੁਝ। ਹਾਂਜੀ ਵੀਰੇ,
ਤੇ ਬਣ ਕਿੰਨੇ ਕੁ ਦਾ ਜਾਊ ਜਿਵੇਂ ਕਰੀਏ ਸੌਦਾ?
ਇਹਦਾ ਪੰਜ ਲੱਖ ਪੰਦਰਾਂ ਹਜ਼ਾਰ ਰੁਪਈਆ ਕੀਮਤ ਆ, ਚਾਰ ਲੱਖ ਨੱਬੇ ਹਜ਼ਾਰ ਦਾ ਦੇ ਦਾਂਗੇ ਟਰੈਕਟਰ।
ਠੀਕ ਹੈ, ਚਾਰ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਮਿੱਤਰੋ ਇਹ ਮਿਲ ਜੂ, ਪੱਚੀ ਹਜ਼ਾਰ ਰੁਪਇਆ ਡਿਸਕਾਊਂਟ ਇਹ ਟਰੈਕਟਰ ਦੇ ਵਿੱਚ ਹੋ ਜੂ। ਬਾਕੀ ਅਸੈਸਰੀ ਸਾਰੀ ਨਾਲ ਹੀ ਮਿਲਣੀ ਆ। ਉਦੋਂ ਬਾਅਦ ਦੇ ਵਿੱਚ ਉਧਰ ਸੋਨਾਲੀਕਾ ਖੜਾ ਇੱਕ ਆਪਣਾ।
ਹਾਂਜੀ ਵੀਰੇ, ਹਾਂਜੀ ਵੀਰੇ, ਆ ਵੀ ਆਪਣਾ ਨਾਲ ਹੀ ਆ।
ਅੱਛਾ, ਆ ਵੀ ਨਾਲ ਹੀ ਆ। ਲੈ ਵੀ ਫੋਰਡ ਲੈਂਦਾ ਲੈਂਦਾ ਨਾਲ ਐਂਟਰਾਂ ਤੇ ਵੀ ਆ ਗਿਆ ਹੈ, ਜਿਵੇਂ ਕਹੀਏ ਦੀਵੇ ਜਿੰਨਾ ਖਰਚਾ।
ਹਾਂਜੀ ਵੀਰੇ, ਇਹ ਮਹਿੰਦਰਾ ਉੱਚਾ ਮਾਡਲ ਆ, ਦੋ ਹਜ਼ਾਰ ਅਠਾਰਾਂ ਮਾਡਲ ਆ, ਸਾਰਾ ਰੀਜਨਲ ਜੈਨੂਅਨ ਟਰੈਕਟਰ ਆ।
ਠੀਕ ਹੈ, ਠੀਕ ਹੈ, ਅਠਾਰਾਂ ਮਾਡਲ ਹੈ ਇਹ ਤਾਂ, ਫਿਰ ਚੱਲਿਆ ਵੀ ਥੋੜੇ ਹੀ ਨਿੱਕੇ ਯਾਰ।
ਹਾਂਜੀ, ਚੱਲਿਆ ਵੀ ਇਹ ਹਜ਼ਾਰ ਹਜ਼ਾਰ ਕੁ ਖਣੀ ਘੰਟਾ, ਹਜ਼ਾਰ ਕੀ ਚੱਲਿਆ ਵੀਰੇ, ਹਜ਼ਾਰ ਗਿਆਰਾਂ ਸੌ ਘੰਟਾ ਚੱਲਿਆ ਵਾ।
ਅੱਛਾ, ਹਜ਼ਾਰ ਘੰਟੇ ਦੇ ਆਸ-ਪਾਸ ਹੀ ਆ। ਸਹੀ ਗੱਲ ਆ, ਉਹ ਇੱਕ ਹਜ਼ਾਰ ਪੰਦਰਾਂ ਘੰਟੇ ਚੱਲਿਆ। ਟਾਇਰ ਟੂਰ ਫਿਰ ਨਾਲ ਦੀ ਆ ਟਰੈਕਟਰ ਦੇ, ਟਾਇਰ ਨਾਲ ਦੇ ਆ,
ਹਾਂਜੀ, ਨਾਲ ਦੇ ਨਾਲ ਦੇ ਵੀਰੇ ਸਾਰਾ ਕੁਝ, ਪਾਵਰ ਸਟੀਅਰਿੰਗ ਦੇ ਵਿੱਚ ਆ, ਤੇਲ ਬ੍ਰੇਕਾਂ ਦੇ ਵਿੱਚ ਆ।
ਤੇਲ ਬ੍ਰੇਕਾਂ ਗੀਆਂ, ਪਾਵਰ ਸਟੀਅਰਿੰਗ ਆ, ਅਠਾਰਾਂ ਮਾਡਲ ਆ, ਹਜ਼ਾਰ ਘੰਟੇ ਚੱਲਿਆ, ਤਿੰਨ ਨੱਬੇ ਡਿਮਾਂਡ ਆ,
ਹਾਂਜੀ, ਤਿੰਨ ਨੱਬੇ ਡਿਮਾਂਡ ਆ, ਜਿਹੜਾ ਸ਼ੇਅਰ ਕਰਕੇ ਆਊ ਉਹਦੇ ਲਈ ਤਿੰਨ ਲੱਖ ਪਝੱਤਰ ਹਜ਼ਾਰ ਦਾ ਦੇ।
ਤਿੰਨ ਲੱਖ ਪਝੱਤਰ ਹਜ਼ਾਰ ਦਾ ਉਹਦੇ ਵਾਸਤੇ ਮਿੱਤਰੋ।
ਹਾਂਜੀ ਵੀਰੇ,
ਜੇ ਸ਼ੇਅਰ ਵਾਲਾ ਬਟਨ ਤੁਸੀਂ ਦੱਬ ਕੇ ਆਉਣੇ ਹੋ, ਪੰਦਰਾਂ ਹਜ਼ਾਰ ਰੁਪਇਆ ਟਰੈਕਟਰ ਦੇ ਵਿੱਚੋਂ ਡਿਸਕਾਊਂਟ ਹੋ ਜੂ, ਘੱਟ ਜੂ। ਤੇ ਇਧਰ ਬਾਪੂ ਦਾ ਵੀ ਪਾਈ ਦੇ ਹੁਣ ਫਿਰ ਪੀ ਬੀ ਸਤਵੰਜਾ ਨੰਬਰ ਦੇ ਵਿੱਚ ਆ ਗਿਆ,
ਹਾਂ, ਇਹ ਪੀ ਵੀ ਸਤਵੰਜਾ ਟਰੈਕਟਰ ਆ, ਪੰਜਾਬ ਦਾ ਨੰਬਰ ਇਹ ਆ।
ਇਹ ਸਤਾਨਵੇਂ ਮਾਡਲ ਆ।
ਇਹ ਮਾਡਲ ਸਤਾਨਵੇਂ, ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ।
ਠੀਕ ਹੈ, ਰੇਟ ਮੌਕੇ ਦਾ।
ਹਾਂਜੀ ਵੀਰੇ, ਸਾਰਾ ਰੀਜਨਲ ਟਰੈਕਟਰ ਆ।
ਠੀਕ ਹੈ, ਤੇ ਟਾਇਰ ਟੂਰ ਤੁਹਾਡੇ ਸਾਹਮਣੇ ਆ।
ਹਾਂਜੀ, ਟਾਇਰ ਟੂਰ ਸਾਰਾ ਕੁਝ ਸਾਹਮਣੇ ਵੀਰੇ
ਤੇ ਹੁਣ ਜਿਵੇਂ ਇੱਕ ਮੈਂ ਲੈ ਪਾਇਆ ਸੀ, ਉਹਦੇ 'ਚ ਵੀ ਮੈਨੂੰ ਬੰਦੇ ਨੇ ਸਪੈਸ਼ਲ ਪੁੱਛਿਆ, ਕਹਿੰਦਾ ਮੈਨੂੰ ਸੋਨਾਲੀਕਾ ਦੱਸ ਪੰਜਾਹ ਦਾ ਕੀ ਗੱਲਬਾਤ ਆ।
ਹੈਗਾ ਵੀਰੇ।
ਹੁਣ ਪੰਜਾਹ ਦਾ ਇੱਧਰ ਨਿੱਕੇ ਕੋਲ ਖੜਾ ਤੇ ਗੱਲਬਾਤ ਇਹ ਤੋਂ ਸਾਰੀ ਪੁੱਛ ਲਾਂਗੇ ਆਪਾਂ।
ਪੰਜਾਹ ਦਾ ਸੋਨਾਲੀਕਾ ਇੱਧਰਲਾ ਸੋਨਾਲੀਕਾ।
ਇਹਨਾਂ ਤੋਂ ਹੈ ਕਿਹੜਾ ਮੈਨੂੰ ਐ ਦੱਸ ਇੱਧਰ। ਅੱਛਾ ਇੱਧਰ ਲਾ।
ਹਾਂਜੀ ਵੀਰੇ,
ਠੀਕ ਹੈ, ਇਹ ਆ ਇਹ ਕਿੰਨਾ ਮਾਡਲ ਆ ਫਿਰ ਨਿੱਕੇ?
ਇਹ ਦੋ ਹਜ਼ਾਰ ਚੌਦਾਂ ਮਾਡਲ ਆ।
ਚੌਦਾਂ ਮਾਡਲ ਆ ਤੇ ਮੈਟ ਇਹਦੇ ਵੀ ਲੱਗੇ ਪਏ, ਟਾਇਰ ਹੈਗੇ ਆ ਚੌਦਾਂ ਦੇ ਤੇ ਕੰਪਨੀ ਹੈਗੀ ਆ ਅਪੋਲੋ, ਬਰਾਟ ਅਪੋਲੋ ਦੇ ਟਾਇਰ ਆ।
ਮੈਟ ਮੋਡ ਸਾਰਾ ਕੁਛ।
ਤੇ ਕੰਡੀਸ਼ਨ ਦੇਖੋ ਪਹਿਲਾਂ ਟਰੈਕਟਰ ਦੀ, ਚੌਦਾਂ ਮਾਡਲ ਆ ਇਹ, ਠੀਕ ਹੈ।
ਚੌਦਾਂ ਮਾਡਲ ਆ ਬਾਈ, ਪਾਵਰ ਸਟੀਅਰਿੰਗ ਦੇ ਵਿੱਚ, ਡਬਲ ਡਿਸਟ੍ਰੀਬਿਊਟਰ ਵਿੱਚ,
ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਆ ਤੇ ਡਿਮਾਂਡ ਇਹਦੀ
ਚਿੱਪ ਵੀ ਆਰ ਆਰ ਸੀ ਵੀ ਚਿੱਪ ਕਾਪੀ ਵਾਲੀ ਆ, ਉਹਦੇ ਚਿੱਪ ਵਾਲੀ ਆ ਵੀਰੇ।
ਚਿੱਪ ਵਾਲੀ ਕਾਪੀ ਆ, ਪੀ ਬੀ ਇਕੱਤੀ ਮਾਨਸਾ ਦਾ ਨੰਬਰ ਆ ਤੇ ਡਿਮਾਂਡ ਹੈਗੀ ਆ ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ। ਇੰਜਨ ਗੇਅਰ ਦਾ ਜਮਾ ਓਕੇ ਆ, ਇੰਜਨ ਗੇਅਰ ਦਾ ਜਮਾ ਚੰਗਾ।
ਪੂਰਾ ਫੁੱਲ ਵਧੀਆ ਵੀਰੇ, ਫੁੱਲ ਗਾਰੰਟੀ ਆਪਣੀ। ਹਾਂਜੀ ਵੀਰੇ, ਵਾਹ ਕੇ ਚੈੱਕ।
ਤੇ ਹੁਣ ਫਿਰ ਬਣ ਕਿੰਨੇ ਕੁ ਦਾ ਜਾਊ? ਤਿੰਨ ਪਚਾਨਵੇਂ ਡਿਮਾਂਡ ਆ,
ਤਿੰਨ ਪਚਾਨਵੇਂ, ਤਿੰਨ ਲੱਖ ਪਝੱਤਰ ਹਜ਼ਾਰ ਦਾ ਦੇ ਦਾਂਗੇ
ਤਿੰਨ ਲੱਖ ਪਝੱਤਰ ਹਜ਼ਾਰ ਦਾ ਟਰੈਕਟਰ ਮਿਲ ਜੂ, ਵੀਹ ਹਜ਼ਾਰ ਰੁਪਿਆ ਰੇਟ ਇਹਦੇ ਚੋਂ ਘੱਟ ਜੂ। ਤੇ ਜਿਵੇਂ ਕਹਿ ਦਈਏ ਸਾਰੀਆਂ ਚੀਜ਼ਾਂ ਉਵੇਂ ਹੀ ਪਈਆਂ, ਕਵਰ ਕੁਵਰ ਦੇਖੋ ਇੱਧਰ ਸੀਟ ਸੂਟ ਤੇ ਟਰੈਕਟਰ ਪੂਰੀ ਸਮਾਈ ਚੋਂ ਆਇਆ ਵਾ ਨਾ ਨਿੱਕੇ।
ਪੂਰਾ ਫੁੱਲ ਵੀਰੇ, ਫਸਟ ਓਨਰ ਹੀ ਹੈ ਵੀ, ਨਗਦ ਕੈਸ਼, ਪਹਿਲੇ ਨਾਮ ਹੀ ਆ।
ਅੱਛਾ, ਪਹਿਲੇ ਨਹੀਂ ਆ। ਲੈ ਮਿੱਤਰੋ, ਆਹ ਸੋਨਾਲੀਕਾ ਵੀ ਪਹਿਲੇ ਨਹੀਂ ਆ,
ਮੈਂ ਜਿਆਦੇ ਤਾਂ ਫਸਟ ਓਨਰ ਅਗਲੇ ਦੇ ਘਰੋਂ ਪਹਿਲੇ ਨਾਮ ਹੀ ਟਰੈਕਟਰ ਲੈਣਾ ਵੀਰੇ ਆਪਾਂ।
ਠੀਕ ਹੈ। ਤੇ ਹੁਣ ਮੈਨੂੰ ਐਂ ਦੱਸ, ਤੇਰਾ ਮੋਬਾਈਲ ਨੰਬਰ ਕਿੰਨਾ ਨਿੱਕੇ?
ਹਾਂਜੀ ਬਾਈ ਜੀ। ਨੜਿਨਵੇਂ ਇੱਕ ਸੰਤਾਲੀ ਪਚਵੰਜਾ ਚਾਰ ਸਤਾਹਠ।
ਨੜਿਨਵੇਂ ਨੜਿਨਵੇਂ ਇੱਕ ਸੌ ਸੰਤਾਲੀ ਪਚਵੰਜਾ ਚਾਰ ਸੌ ਸਤਾਹਠ ਇਹ ਵੀਰ ਦਾ ਮਿੱਤਰੋ ਫੋਨ ਨੰਬਰ ਆ, ਗੱਲਬਾਤ ਕਰ ਲਿਓ।
ਹਾਂਜੀ ਬਾਈ ਜੀ।
ਪਿੰਡ ਰੋਡੇ, ਜ਼ਿਲ੍ਹਾ ਮੋਗਾ। ਤੇ ਨੰਬਰ ਸਕਰੀਨ ਦੇ ਉੱਤੇ ਵੀ ਆਪਾਂ ਲਾ ਦਾਂਗੇ।
ਹਾਂਜੀ ਬਾਈ,
ਕੋਈ ਵੀ ਟਰੈਕਟਰ ਜਿੰਨੇ ਤੁਹਾਨੂੰ ਦਿਖਾਇਆ ਤੁਹਾਡਾ ਬਣਦਾ ਮਨ ਵੀ ਆਹ ਲੈਣਾ ਤਾਂ ਬਾਈ ਨਿੱਕੇ ਤੋਂ ਲੈ ਜਾਓ। ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ। ਧੰਨਵਾਦ ਜੀ।
ਧੰਨਵਾਦ।